ਬੀਤੇ ਕੁਝ ਸਮਾਂ ਪਹਿਲਾਂ ਤੁਸੀਂ ਉਹ ਖਬਰ ਸਭ ਨੇ ਦੇਖੀ ਸੀ ਜਿਸ ਦੇ ਵਿੱਚ ਤਲਵੰਡੀ ਸਾਬੋ ਦੇ ਵਿੱਚ ਇੱਕ ਮਾਂ ਦੇ ਵੱਲੋਂ ਆਪਣੇ ਛੇ ਤੋਂ ਸੱਤ ਸਾਲ ਦੇ ਬੱਚੇ ਨੂੰ ਮਾਰਿਆ ਗਿਆ ਤੇ ਉਸ ਤੋਂ ਬਾਅਦ ਉਹ ਬੱਸ ਦੇ ਵਿੱਚ ਚੜ੍ਹ ਕੇ ਆਉਂਦੀ ਹੈ ਅਤੇ ਬੱਸ ਅੱਡੇ ਮਾਨਸਾ ਤੇ ਉਸਨੇ ਆਪਣੇ ਬੱਚੇ ਦੀ ਮ੍ਰਿਤਕ ਦੇਹ ਰੱਖੀ ਅਤੇ ਉਸ ਤੋਂ ਬਾਅਦ ਉੱਥੋਂ ਰਫੂ ਚੱਕਰ ਹੁੰਦੀ ਦਿਖਾਈ ਦਿੱਤੀ। ਇਹ ਸਾਰੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਹਰ ਪਾਸੇ ਇਸੇ ਖਬਰ ਦੀ ਚਰਚਾ ਸੀ ਕਿ ਇਹ ਔਰਤ ਆਖਿਰਕਾਰ ਹੈ ਕੌਣ, ਇਹ ਬੱਚਾ ਕੌਣ ਹੈ, ਕਿ ਇਸ ਦਾ ਹੀ ਬੱਚਾ ਹੈ। ਇਹ ਸਾਰੇ ਸਵਾਲਾਂ ਦੇ ਜਵਾਬ ਪੁਲਿਸ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਮਿਲ ਗਏ, ਕਿਉਂਕਿ ਇਸ ਕੁੜੀ ਨੂੰ, ਜਿਸ ਦਾ ਨਾਮ ਵੀਰਪਾਲ ਕੌਰ ਸੀ, ਇਸ ਨੂੰ ਫੜਿਆ ਗਿਆ ਅਤੇ ਫਿਰ ਉਹ ਦੱਸਦੀ ਹੈ ਕਿ ਇਹ ਮਾਸੂਮ ਬੱਚਾ ਮੇਰਾ ਹੀ ਪੁੱਤ ਹੈ। ਬੜੀ ਹੀ ਬੇਰਹਿਮੀ ਦੇ ਨਾਲ ਇੱਕ ਮਾਂ ਦੇ ਵੱਲੋਂ ਆਪਣੇ ਬੱਚੇ ਨੂੰ ਖਤਮ ਕੀਤਾ ਗਿਆ ਅਤੇ ਇਸ ਦੇ ਪਿੱਛੇ ਦਾ ਕਾਰਨ ਅਤੇ ਪੂਰੀ ਕਹਾਣੀ ਜਦੋਂ ਹੁਣ ਸਾਹਮਣੇ ਆਈ ਹੈ ਤਾਂ ਇੱਕ ਇੱਕ ਗੱਲ ਇਹੋ ਜਿਹੀ ਸੀ ਜਿਸ ਤੇ ਯਕੀਨ ਕਰਨਾ ਸਾਡੇ ਲਈ ਔਖਾ ਹੋ ਗਿਆ ਕਿ ਕੋਈ ਇਨਸਾਨ, ਕੋਈ ਕੁੜੀ, ਕੋਈ ਮਾਂ, ਕੋਈ ਔਰਤ, ਕੋਈ ਧੀ ਇਹੋ ਜਿਹੀ ਹਰਕਤ ਵੀ ਕਰ ਸਕਦੀ ਹੈ, ਕਿਉਂਕਿ ਇਸ ਨੇ ਕੋਈ ਰਿਸ਼ਤਾ ਨਹੀਂ ਬਖਸ਼ਿਆ। ਆਪਣੇ ਸਾਰੇ ਪਰਿਵਾਰ ਦੇ ਵਿੱਚ ਇੱਕ ਇੱਕ ਕਰਕੇ ਹਰੇਕ ਜੀਅ ਨੂੰ ਧੋਖਾ ਦਿੰਦੀ ਰਹੀ। ਇਸ ਦਾ ਉਹ ਪਿਓ ਜਿਹੜੀਆਂ ਇਹਦੀਆਂ ਗੱਲਾਂ ਮੰਨਦਾ ਰਿਹਾ, ਮੰਨਤਾਂ ਮੰਗੀਆਂ ਸੀ ਇਸ ਕੁੜੀ ਦੇ ਲਈ, ਥਾਂ ਥਾਂ ਤੇ ਹਰੇਕ ਗੁਰੂ ਘਰ ਦੇ ਵਿੱਚ ਇਸ ਨੂੰ ਲਿਜਾਇਆ ਗਿਆ ਸੀ ਤਾਂ ਕਿ ਇਸ ਦੀ ਜਾਨ ਬਚ ਜਾਵੇ, ਪਰ ਇਹ ਨਹੀਂ ਪਤਾ ਸੀ ਕਿ ਇਹ ਕੁੜੀ ਇੰਨੀ ਕਲਯੁਗੀ ਮਾਂ ਨਿਕਲੇਗੀ ਜਿਹੜੀ ਕਿ ਆਪਣੇ ਹੀ ਬੱਚੇ ਨੂੰ ਇਸ ਤਰ੍ਹਾਂ ਖਾ ਜਾਵੇਗੀ। ਇੱਕ ਮਾਸੂਮ ਬੱਚੇ ਨੂੰ ਟੋਇਆ ਪੱਟਣ ਤੋਂ ਬਾਅਦ ਉਸ ਦੇ ਵਿੱਚ ਦੱਬ ਦਿੱਤਾ ਗਿਆ। ਫਿਰ ਇਹ ਮਾਂ ਉਸ ਨੂੰ ਬਾਹਰ ਕੱਢਦੀ ਹੈ। ਇਹਦਾ ਕਹਿਣਾ ਹੁੰਦਾ ਹੈ ਕਿ ਮੈਂ ਉਹਨੂੰ ਨਵਾਇਆ, ਉਹਦੇ ਕੱਪੜੇ ਬਦਲੇ ਅਤੇ ਉਸ ਤੋਂ ਬਾਅਦ ਜਿਹੜੀ ਵੀ ਬੱਸ ਆਈ, ਜਿਹੜੀ ਵੀ ਸਰਕਾਰੀ ਬੱਸ ਇਸਨੇ ਦੇਖੀ, ਉਹ ਕਿਤੇ ਵੀ ਜਾ ਰਹੀ ਹੋਵੇ, ਤਲਵੰਡੀ ਸਾਬੋ ਤੋਂ ਇਹ ਬੱਸ ਦੇ ਵਿੱਚ ਬੈਠਦੀ ਹੈ, ਉਸ ਮਰੇ ਹੋਏ ਆਪਣੇ ਬੱਚੇ ਨੂੰ ਗੋਦੀ ਦੇ ਵਿੱਚ ਲਿਜਾ ਕੇ ਉੱਥੇ ਬੱਸ ਸਟੈਂਡ ਤੇ ਜਾ ਕੇ ਸੁੱਟ ਆਉਂਦੀ ਹੈ। ਇਹ ਸੀ ਉਹ ਗੱਲ ਕਿ ਇਸ ਮਾਂ ਨੇ ਕਿਸ ਤਰ੍ਹਾਂ ਦੇ ਨਾਲ ਆਪਣੇ ਬੱਚੇ ਦੀ ਜਾਨ ਲਈ, ਪਰ ਇਸ ਦੇ ਪਿੱਛੇ ਦੀਆਂ ਹੋਰ ਵੀ ਕਈ ਕਹਾਣੀਆਂ ਨੇ, ਕਈ ਗੱਲਾਂ ਨੇ ਜੋ ਸਾਹਮਣੇ ਆਈਆਂ ਅਤੇ ਹਰੇਕ ਗੱਲ ਨੂੰ ਸੁਣਨ ਤੋਂ ਬਾਅਦ ਇਹੀ ਲੱਗਿਆ ਕਿ ਰੱਬਾ, ਇਸ ਪਰਿਵਾਰ ਦੇ ਨਾਲ ਇੰਨਾ ਮਾੜਾ ਕਿਵੇਂ ਹੋ ਸਕਦਾ ਹੈ। ਇੱਕ ਗਰੀਬ ਅਤੇ ਮਜਬੂਰ ਪਿਓ ਜੋ ਕਿ ਦਿਹਾੜੀ ਕਰਦਾ ਸੀ, ਠੇਕੇਦਾਰ ਸੀ, ਘਰ ਬਣਾਉਂਦਾ ਹੁੰਦਾ ਸੀ, ਉਸ ਦੇ ਵੱਲੋਂ ਆਪਣੀ ਪਾਈ ਪਾਈ ਇਸ ਧੀ ਨੂੰ ਦਿੱਤੀ ਜਾਂਦੀ ਸੀ। ਇਹ ਧੀ ਇਹ ਧੀ ਜਿਹਦਾ ਨਾਮ ਵੀਰਪਾਲ ਕੌਰ ਸੀ, ਕਰੀਬ ਗਿਆਰਾਂ ਸਾਲ ਤੱਕ ਇਸ ਨੇ ਆਪਣੇ ਪਿਓ ਨੂੰ ਠੱਗਿਆ, ਉਸ ਨੂੰ ਝੂਠ ਬੋਲਦੀ ਰਹੀ। ਕਦੇ ਆਖਦੀ ਸੀ ਕਿ ਮੈਂ ਪਟਨਾ ਸਾਹਿਬ ਦੇ ਵਿੱਚ ਕਿਸੇ ਬਜ਼ੁਰਗ ਦੀ ਸੇਵਾ ਕਰ ਰਹੀ ਹਾਂ, ਉਹਨਾਂ ਦੇ ਬੱਚਿਆਂ ਦੀ ਜਾਨ ਜਾ ਚੁੱਕੀ ਹੈ, ਉਹ ਇਕੱਲੇ ਰਹਿ ਗਏ ਨੇ ਤੇ ਮੈਂ ਉਹਨਾਂ ਦੀ ਸੇਵਾ ਦੇ ਲਈ ਉੱਥੇ ਬੈਠੀ ਹਾਂ। ਕਦੇ ਆਖਦੀ ਕਿ ਮੈਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਹਾਂ ਤੇ ਇੱਥੇ ਰਹਿ ਕੇ ਕਿਸੇ ਬਜ਼ੁਰਗ ਦੀ ਸੇਵਾ ਕਰ ਰਹੀ ਹਾਂ, ਕਿਉਂਕਿ ਉਹਨਾਂ ਦੇ ਕੋਲ ਕੋਈ ਰੋਟੀ ਪਕਾਉਣ ਵਾਲਾ ਤੱਕ ਨਹੀਂ, ਉਹ ਗੁਰੂ ਘਰ ਦੇ ਵਿੱਚ ਜਾ ਕੇ ਰੋਟੀ ਖਾਂਦੇ ਨੇ। ਅਤੇ ਅੰਤ ਨੂੰ ਕੁਝ ਦਿਨਾਂ ਬਾਅਦ ਇਹ ਔਰਤ ਆਪਣੇ ਹੀ ਮਾਪਿਓ ਨੂੰ ਆਖਦੀ ਹੈ ਕਿ ਜਿੱਥੇ ਮੈਂ ਰਹਿ ਰਹੀ ਸੀ ਉਹ ਮਰ ਚੁੱਕੇ ਨੇ ਅਤੇ ਹੁਣ ਤੁਸੀਂ ਉਹਨਾਂ ਦੇ ਭੋਗ ਦੀ ਤਿਆਰੀ ਸ਼ੁਰੂ ਕਰੋ, ਯਾਨੀ ਕਿ ਮੈਨੂੰ ਕੁਝ ਪੈਸੇ ਦੇਵੋ ਤਾਂ ਕਿ ਮੈਂ ਅੰਤਿਮ ਰਸਮਾਂ ਨਿਭਾ ਸਕਾਂ। ਇਸ ਦੇ ਚਲਦੇ ਹੋਏ ਇਸਨੇ ਆਪਣੇ ਪਿਓ ਦੇ ਕੋਲੋਂ ਜਦੋਂ ਪੈਸੇ ਮੰਗੇ ਤਾਂ ਉਹਨਾਂ ਦੇ ਕੋਲ ਪੈਸੇ ਨਹੀਂ ਸੀ। ਪਿਓ ਨੇ ਆਪਣੀ ਘਰਵਾਲੀ ਦੇ ਨਾਲ, ਯਾਨੀ ਕਿ ਇਸ ਕੁੜੀ ਦੀ ਮਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਕੰਨਾਂ ਦੇ ਵਿੱਚ ਕਾਂਟੇ ਪਾਏ ਨੇ, ਕਿਸੇ ਚੰਗੇ ਕੰਮ ਤੇ ਲੱਗ ਜਾਣਗੇ, ਤਾਂ ਇਸ ਕਰਕੇ ਮੇਰੇ ਕਾਂਟੇ ਲੈ ਲਵੋ। ਉਹ ਕਾਂਟੇ ਵੇਚੇ ਗਏ ਤੇ ਉਸ ਤੋਂ ਜਿਹੜਾ ਪੱਚੀ ਹਜ਼ਾਰ ਰੁਪਇਆ ਮਿਲਿਆ, ਇਹ ਗਰੀਬ ਮਾਪਿਓ ਨੇ ਬਿਨਾਂ ਕੁਝ ਸੋਚੇ ਸਮਝੇ ਆਪਣੀ ਧੀ ਨੂੰ ਦੇ ਦਿੱਤਾ। ਜਦੋਂ ਮਾਪਿਓ ਨੂੰ ਪੁੱਛਿਆ ਗਿਆ ਕਿ ਆਖਿਰਕਾਰ ਉਹ ਕਦੇ ਨਹੀਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਉੱਥੇ ਜਾ ਕੇ ਦੇਖੀਏ ਸਾਡੀ ਧੀ ਕਿਹਦੀ ਸੇਵਾ ਕਰ ਰਹੀ ਹੈ, ਕਿ ਸੱਚ ਵੀ ਬੋਲ ਰਹੀ ਹੈ ਜਾਂ ਫਿਰ ਨਹੀਂ, ਤਾਂ ਉਹਨਾਂ ਦਾ ਕਹਿਣਾ ਸੀ ਕਿ ਮੇਰੀ ਧੀ ਇਹ ਆਖਦੀ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਸੇਵਾ ਲਾਈ ਹੈ, ਇਸ ਕਰਕੇ ਮੈਂ ਇਹ ਸਾਰੇ ਕੰਮ ਕਰ ਰਹੀ ਹਾਂ ਅਤੇ ਜਿੱਥੇ ਮੈਂ ਇਸ ਸਮੇਂ ਸੇਵਾ ਨਿਭਾ ਰਹੀ ਹਾਂ, ਬਜ਼ੁਰਗਾਂ ਦੀ ਸੇਵਾ ਕਰ ਰਹੀ ਹਾਂ, ਤੁਸੀਂ ਉੱਥੇ ਨਾ ਆਇਓ, ਕਿਉਂਕਿ ਮੈਂ ਉਹਨਾਂ ਬਜ਼ੁਰਗਾਂ ਨੂੰ ਕਿਹਾ ਹੋਇਆ ਕਿ ਜਿਹੜੀ ਤੁਹਾਡੀ ਧੀ ਮਰ ਗਈ ਸੀ ਮੈਂ ਉਹੀ ਧੀ ਹਾਂ ਤੇ ਮੈਂ ਵਾਪਸ ਤੁਹਾਡੇ ਕੋਲ ਆਈ ਹਾਂ। ਇਹੋ ਜਿਹੀਆਂ ਕਹਾਣੀਆਂ ਇਹ ਵੀਰਪਾਲ ਨਾਮ ਦੀ ਕੁੜੀ ਆਪਣੇ ਮਾਪਿਓ ਨੂੰ ਦੱਸਦੀ ਰਹੀ। ਮਾਪਿਓ ਨੂੰ ਵਿੱਚ ਵਿਚਾਲੇ ਸ਼ੱਕ ਜੇਕਰ ਹੋਇਆ ਵੀ ਤਾਂ ਉਹਨਾਂ ਨੇ ਸਾਫ਼ ਕਿਹਾ ਸੀ ਕਿ ਜੇਕਰ ਤੂੰ ਕਿਤੇ ਵਿਆਹ ਵੀ ਕਰਵਾਉਣਾ ਚਾਹੁੰਦੀ ਹੈ ਤਾਂ ਵਿਆਹ ਕਰਵਾ ਲੈ, ਅਸੀਂ ਤੇਰੇ ਨਾਲ ਹਾਂ। ਪਰ ਇਹ ਕੁੜੀ ਆਖਦੀ ਹੈ ਕਿ ਨਹੀਂ, ਮੈਂ ਸਿਰਫ ਬਾਬਾ ਜੀ ਦੇ ਕਹੇ ਅਨੁਸਾਰ ਚੱਲਣਾ ਹੈ, ਉਹ ਮੈਨੂੰ ਉੱਪਰੋਂ ਦੱਸਦੇ ਨੇ ਕਿ ਮੈਂ ਕੀ ਕੀ ਕਰਾਂ ਤੇ ਮੈਂ ਉਹੀ ਕਰ ਰਹੀ ਹਾਂ, ਮੇਰੀ ਸਾਰੀ ਜ਼ਿੰਦਗੀ ਸੇਵਾ ਤੇ ਹੀ ਲੱਗਣੀ ਹੈ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਆਪਣੇ ਮਾਪਿਓ ਨੂੰ ਝੂਠ ਬੋਲ ਕੇ ਬਾਹਰ ਰਹਿ ਰਹੀ ਹੈ। ਬਾਹਰ ਇਸ ਨੇ ਕਿਸੇ ਦੇ ਨਾਲ ਵਿਆਹ ਵੀ ਕਰਵਾ ਲਿਆ, ਜਿਵੇਂ ਕਿ ਇਹਦੇ ਦੱਸਣ ਅਨੁਸਾਰ ਕਿ ਇਹਨੇ ਵਿਆਹ ਕਰਵਾਇਆ, ਉਸ ਤੋਂ ਬਾਅਦ ਇਹ ਬੱਚਾ ਹੋਇਆ ਜਿਹਦੀ ਇਹਨੇ ਜਾਨ ਲਈ। ਇਸ ਦੇ ਨਾਲ ਨਾਲ ਜਦੋਂ ਇਸ ਕੁੜੀ ਨੂੰ ਫੜ ਲਿਆ ਗਿਆ ਤਾਂ ਉਹ ਆਖਦੀ ਹੈ ਕਿ ਮੇਰਾ ਪਤੀ ਚਿੱਟਾ ਪੀਣ ਦਾ ਆਦੀ ਸੀ, ਉਹ ਨਸ਼ੇ ਕਰਦਾ ਹੁੰਦਾ ਸੀ ਅਤੇ ਇਸੇ ਨਸ਼ੇ ਦੀ ਪੂਰਤੀ ਦੇ ਲਈ ਮੇਰੇ ਨਾਲ ਉਹ ਕੁੱਟ ਕਟਾਪਾ ਕਰਦਾ ਸੀ, ਜਿਸ ਕਰਕੇ ਉਹ ਆਪਣੇ ਹੀ ਪੇਕੇ ਪਰਿਵਾਰ ਦੇ ਕੋਲੋਂ ਪੈਸੇ ਇਸ ਤਰ੍ਹਾਂ ਠੱਗਦੀ ਰਹੀ, ਝੂਠ ਬੋਲਦੀ ਰਹੀ ਅਤੇ ਉਹ ਸਾਰਾ ਪੈਸਾ ਉਸਦੇ ਪਤੀ ਦੇ ਵੱਲੋਂ ਉਜਾੜ ਦਿੱਤਾ ਗਿਆ। ਹੁਣ ਉਸਦਾ ਹੀ ਪਤੀ ਜੇਲ੍ਹ ਦੇ ਵਿੱਚ ਸੀ, ਘਰ ਦੇ ਵਿੱਚ ਰੋਟੀ ਖਾਣ ਤੱਕ ਦੇ ਲਾਲੇ ਪਏ ਹੋਏ ਸਨ। ਤਾਂ ਵੀਰਪਾਲ ਦਾ ਕਹਿਣਾ ਸੀ ਕਿ ਮੈਂ ਆਪਣਾ ਗੁਜ਼ਾਰਾ ਤਾਂ ਕਿਸੇ ਤਰ੍ਹਾਂ ਕਰ ਲੈਂਦੀ, ਇੱਧਰੋਂ ਉੱਧਰੋਂ ਖਾ ਲੈਂਦੀ, ਕੋਈ ਕੰਮ ਕਰ ਲੈਂਦੀ, ਪਰ ਇਸ ਬੱਚੇ ਦਾ ਕੀ ਕਰਦੀ? ਛੇ ਤੋਂ ਸੱਤ ਸਾਲ ਦਾ ਇਹ ਬੱਚਾ ਹੁਣ ਉਸ ਨੂੰ ਹੱਡੀ ਵਾਂਗ ਲੱਗ ਰਿਹਾ ਸੀ ਕਿ ਮੈਂ ਇਸ ਨੂੰ ਕੱਢ ਕੇ ਸਿੱਟਾਂ ਕਿਵੇਂ, ਕਿਉਂਕਿ ਆਪ ਉਹ ਕੰਮ ਕਰਨਾ ਚਾਹੁੰਦੀ ਸੀ ਪਰ ਨਾਲ ਉਸ ਤੋਂ ਬੱਚੇ ਨੂੰ ਵੀ ਪਾਲਣਾ ਪੈ ਰਿਹਾ ਸੀ। ਹਾਲਾਂਕਿ ਇਹ ਬੱਚਾ ਬੀਤੇ ਕਈ ਸਾਲ ਆਪਣੇ ਨਾਨਕੇ ਘਰ ਦੇ ਵਿੱਚ ਰਿਹਾ। ਇਹ ਕੁੜੀ ਕਿਸ ਤਰ੍ਹਾਂ ਦੇ ਨਾਲ ਝੂਠ ਬੋਲ ਕੇ ਆਪਣੇ ਹੀ ਮਾਪਿਓ ਦੇ ਕੋਲ ਇਸ ਬੱਚੇ ਨੂੰ ਛੱਡ ਆਈ ਸੀ, ਇਹ ਕਹਿੰਦੇ ਹੋਏ ਕਿ ਇਹ ਬੱਚਾ ਕਿਸੇ ਹੋਰ ਦਾ ਹੈ ਅਤੇ ਮੈਂ ਇਹਨੂੰ ਪਾਲ ਰਹੀ ਹਾਂ, ਤੁਸੀਂ ਮੇਰੀ ਇਸ ਦੇ ਵਿੱਚ ਮਦਦ ਕਰੋ। ਇਸ ਕੁੜੀ ਨੇ ਆਪਣੇ ਮਾਪਿਓ ਨੂੰ ਪਤਾ ਨਹੀਂ ਕਿੰਨੇ ਹੀ ਝੂਠ ਬੋਲੇ ਸਾਰੀ ਉਮਰ ਅਤੇ ਨਾਲ ਹੀ ਉਹਨਾਂ ਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ ਕਿ ਜਿਹੜੇ ਬੱਚੇ ਦੀ ਉਹ ਦੇਖਭਾਲ ਕਰ ਰਹੇ ਨੇ ਉਹ ਉਹਨਾਂ ਦਾ ਹੀ ਦੋਹਤਾ ਹੈ।
ਇੱਕ ਇਹੋ ਜਿਹੀ ਕਹਾਣੀ ਹੈ ਜਿਹਦੇ ਪੈਰ ਪੈਰ ਤੇ ਇਸ ਕੁੜੀ ਦੇ ਵੱਲੋਂ ਝੂਠ ਬੋਲਿਆ ਗਿਆ ਤੇ ਭੋਲੇ ਮਾਪਿਓ ਉਸ ਤੇ ਯਕੀਨ ਕਰਦੇ ਰਹੇ। ਹੋਰ ਕੀ ਕੁਝ ਹੋਇਆ ਸੀ, ਪੂਰੀ ਕਹਾਣੀ ਨੂੰ ਇੱਕ ਵਾਰ ਫਿਰ ਤੋਂ ਸੁਣਦੇ ਹਾਂ। ਮਾਨਸਾ ਬੱਸ ਸਟੈਂਡ ਤੇ ਜਦੋਂ ਇੱਕ ਔਰਤ ਦੇ ਵੱਲੋਂ ਬੱਚੇ ਨੂੰ ਰੱਖਿਆ ਗਿਆ ਤੇ ਪਤਾ ਲੱਗਿਆ ਇੱਕ ਮਾਂ ਨੇ ਹੀ ਆਪਣੇ ਬੱਚੇ ਦੀ ਜਾਨ ਲਈ ਹੈ, ਤਾਂ ਹਰ ਪਾਸੇ ਇਹ ਖਬਰ ਅੱਗ ਦੀ ਤਰ੍ਹਾਂ ਫੈਲ ਗਈ। ਆਪਣੇ ਹੀ ਪੁੱਤ ਦੀ ਲਾਸ਼ ਨੂੰ ਲੈ ਕੇ ਇੱਥੇ ਪਹੁੰਚੀ ਅਤੇ ਔਰਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਇਸ ਤੋਂ ਬਾਅਦ ਇਸ ਦੇ ਪਿੱਛੇ ਦੀ ਕਹਾਣੀ ਪਤਾ ਲੱਗੀ ਇਸ ਦੇ ਪੇਕੇ ਘਰ ਤੋਂ। ਇਸ ਦਾ ਪੇਕੇ ਘਰ ਰਾਮਪੁਰਾ ਫੂਲ ਬੱਜੋਆਣਾ ਪਿੰਡ, ਨਾਮ ਕੁੜੀ ਦਾ ਵੀਰਪਾਲ ਕੌਰ। ਇਸ ਦੇ ਪਿਤਾ ਜਸਬੀਰ ਸਿੰਘ ਦੱਸਦੇ ਨੇ ਕਿ ਮੇਰੀ ਧੀ, ਉਹਦੇ ਦੱਸਣ ਅਨੁਸਾਰ ਦੋ ਹਜ਼ਾਰ ਤੇਰਾਂ ਦੇ ਵਿੱਚ ਉਸਨੇ ਵਿਆਹ ਕਰਵਾ ਲਿਆ ਸੀ, ਆਪਣੀ ਮਰਜ਼ੀ ਦੇ ਨਾਲ ਹੀ ਵਿਆਹ ਕੀਤਾ ਸੀ, ਪਰ ਘਰਦਿਆਂ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਸੀ। ਘਰਦਿਆਂ ਨੂੰ ਉਹ ਇਹ ਕਹਿੰਦੀ ਰਹੀ ਕਿ ਮੈਂ ਪਟਨਾ ਸਾਹਿਬ ਦੇ ਵਿੱਚ ਰਹਿੰਦੀ ਹਾਂ, ਇੱਕ ਬਜ਼ੁਰਗ ਦੇ ਨਾਲ ਰਹਿ ਰਹੀ ਹਾਂ ਅਤੇ ਉਹਨਾਂ ਦੇ ਪੁੱਤ ਨੂੰ ਦਾ ਐਕਸੀਡੈਂਟ ਹੋ ਚੁੱਕਿਆ ਹੈ, ਪਰ ਘਰ ਦੇ ਵਿੱਚ ਨਿੱਕੇ ਨਿੱਕੇ ਜਵਾਕ ਨੇ ਅਤੇ ਮੈਂ ਉਹਨਾਂ ਨੂੰ ਸਾਂਭਣ ਵਾਸਤੇ ਹੀ ਉੱਥੇ ਰਹਿ ਰਹੀ ਹਾਂ। ਮਾਪਿਓ ਨੇ ਸੋਚਿਆ ਕਿ ਸਾਡੀ ਧੀ ਇੱਕ ਚੰਗਾ ਕੰਮ ਕਰ ਰਹੀ ਹੈ, ਕਿਉਂ ਨਾ ਅਸੀਂ ਵੀ ਉਸ ਦਾ ਸਾਥ ਦੇਈਏ। ਵੀਰਪਾਲ ਪਹਿਲਾਂ ਵੀ ਕਹਿੰਦੀ ਹੈ ਕਿ ਉਹ ਅੰਮ੍ਰਿਤਸਰ ਦੇ ਵਿੱਚ ਇੱਕ ਬਜ਼ੁਰਗ ਨੂੰ ਸਾਂਭਣ ਦਾ ਕੰਮ ਕਰਦੀ ਹੈ ਅਤੇ ਇਹ ਸੇਵਾ ਬਾਬਾ ਜੀ ਨੇ ਲਗਾਈ ਹੋਈ ਹੈ। ਉਹ ਬਜ਼ੁਰਗ ਜੋ ਕਿ ਰੋਟੀ ਪਾਣੀ ਬਣਾਉਣ ਤੋਂ ਵੀ ਅਸਮਰਥ ਨੇ। ਇਸ ਕੁੜੀ ਦਾ ਕਹਿਣਾ ਹੁੰਦਾ ਹੈ ਕਿ ਜੇ ਮੈਂ ਉੱਥੇ ਨਹੀਂ ਰਹਾਂਗੀ ਤਾਂ ਇਹ ਬਜ਼ੁਰਗ ਭੁੱਖੇ ਹੀ ਮਰ ਜਾਣਗੇ। ਤਾਂ ਡੇਢ ਸਾਲ ਤੱਕ ਉਹ ਖਰਚਾ ਆਪਣੇ ਘਰੋਂ ਮੰਗਵਾਉਂਦੀ ਰਹੀ ਅਤੇ ਫੇਰ ਕਹਿੰਦੀ ਹੈ ਕਿ ਇਹ ਬਜ਼ੁਰਗ ਮਰ ਚੁੱਕੇ ਨੇ, ਹੁਣ ਇਹਨਾਂ ਦਾ ਭੋਗ ਪਾਉਣਾ ਹੈ। ਉਹੀ ਭੋਗ ਜਿਹਦੀ ਗੱਲ ਅਸੀਂ ਸ਼ੁਰੂ ਦੇ ਟਾਈਮ ਦੇ ਵਿੱਚ ਕੀਤੀ ਹੈ ਕਿ ਪੱਚੀ ਹਜ਼ਾਰ ਰੁਪਇਆ ਮਾਂ ਪਿਓ ਦੇ ਵੱਲੋਂ ਦਿੱਤਾ ਗਿਆ ਸੀ। ਮਾਂ ਨੇ ਆਪਣੇ ਕਾਂਟੇ ਵੇਚੇ ਸਨ ਅਤੇ ਇਹ ਸਾਰੇ ਪੈਸੇ ਰਾਮਪੁਰੇ ਆ ਕੇ ਧੀ ਦੇ ਵੱਲੋਂ ਆਪਣੇ ਹੱਥੀਂ ਪਿਓ ਦੇ ਕੋਲੋਂ ਫੜੇ ਗਏ ਸਨ। ਯਾਨੀ ਕਿ ਇੱਥੇ ਵੀ ਉਹਨੇ ਆਪਣੇ ਮਾਪਿਓ ਨੂੰ ਆਪਣੇ ਕੋਲ ਨਹੀਂ ਬੁਲਾਇਆ। ਜੇਕਰ ਭੋਗ ਸੀ ਤਾਂ ਮਾਪਿਓ ਨੂੰ ਉਸ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਸੀ। ਮਾਪਿਓ ਨੇ ਵੀ ਨਹੀਂ ਸੋਚਿਆ ਕਿ ਸਾਨੂੰ ਉੱਥੇ ਕਿਉਂ ਨਹੀਂ ਬੁਲਾਇਆ ਜਾ ਰਿਹਾ। ਤਾਂ ਖੈਰ ਪੈਸੇ ਲੈ ਕੇ ਇੱਥੋਂ ਚਲੀ ਗਈ ਇਹ ਧੀ। ਇੱਥੋਂ ਹੀ ਤੀਜੇ ਦਿਨ ਉਹ ਆਖਦੀ ਹੈ ਕਿ ਹੁਣ ਮੈਂ ਪਟਨਾ ਜਾਣਾ ਹੈ, ਇੱਥੇ ਵੀ ਜਾ ਕੇ ਕਿਸੇ ਬਜ਼ੁਰਗ ਨੂੰ ਸਾਂਭਣਾ ਹੈ। ਹਾਲਾਂਕਿ ਇਸ ਧੀ ਨੇ ਇੱਥੇ ਇਹ ਵੀ ਕਹਿ ਦਿੱਤਾ ਸੀ ਆਪਣੇ ਪਿਓ ਨੂੰ ਕਿ ਮੈਂ ਹੁਣ ਤੁਹਾਡੇ ਕੋਲੋਂ ਕੋਈ ਵੀ ਖਰਚਾ ਨਹੀਂ ਲਵਾਂਗੀ, ਪਰ ਫਿਰ ਵੀ ਪਿਓ ਨੇ ਆਪਣਾ ਫਰਜ਼ ਸਮਝਦੇ ਹੋਏ ਦਸ ਹਜ਼ਾਰ ਰੁਪਇਆ ਅਤੇ ਇੱਕ ਫੋਨ ਆਪਣੀ ਧੀ ਨੂੰ ਦੇ ਦਿੱਤਾ। ਉਹਨਾਂ ਨੂੰ ਕੀ ਪਤਾ ਸੀ ਕਿ ਮੇਰੀ ਇਹ ਧੀ ਸਾਨੂੰ ਝੂਠ ਬੋਲ ਰਹੀ ਹੈ। ਤਾਂ ਪਹਿਲਾਂ ਤਿੰਨ ਬੱਚਿਆਂ ਦੀ ਮੌਤ ਹੋ ਚੁੱਕੀ ਸੀ। ਦਰਅਸਲ ਜਸਬੀਰ ਸਿੰਘ ਜਿਹੜੇ ਕਿ ਇਸ ਕੁੜੀ ਦੇ ਪਿਤਾ ਨੇ, ਉਹ ਦੱਸਦੇ ਨੇ ਕਿ ਮੈਂ ਕਿਹੜੇ ਹਾਲਾਤਾਂ ਦੇ ਵਿੱਚ ਵੀਰਪਾਲ ਕੌਰ ਨੂੰ ਪਾਲਿਆ ਤੇ ਇਸ ਤੋਂ ਮੈਨੂੰ ਕੀ ਉਮੀਦਾਂ ਸਨ। ਉਹ ਦੱਸਦੇ ਨੇ ਕਿ ਇਸ ਤੋਂ ਪਹਿਲਾਂ ਵੀ ਮੇਰੇ ਤਿੰਨ ਬੱਚੇ ਸਨ ਜਿਨ੍ਹਾਂ ਦੀ ਜਾਨ ਜਾ ਚੁੱਕੀ ਹੈ, ਮਰ ਚੁੱਕੇ ਸੀ ਉਹ, ਅਤੇ ਤੇਰਾਂ ਸਾਲ ਦੀ ਇਹ ਸੀ ਤਾਂ ਨਾਨਕੇ ਘਰ ਦੇ ਵਿੱਚ ਰਹਿਣ ਲੱਗ ਪਈ ਸੀ ਵੀਰਪਾਲ ਕੌਰ। ਦਰਅਸਲ ਇਹਨੂੰ ਇੱਕ ਬਿਮਾਰੀ ਸੀ ਜਿਸ ਦੇ ਕਾਰਨ ਇਹਦੇ ਹੱਥ ਪੈਰ ਮੁੜ ਜਾਂਦੇ ਸੀ, ਇਹ ਤੋਂ ਬੋਲਿਆ ਨਹੀਂ ਜਾਂਦਾ ਸੀ ਅਤੇ ਫਿਰ ਜਦੋਂ ਉਹ ਬਾਬਾ ਜੀ ਦੇ ਕੋਲ ਇਸ ਨੂੰ ਲੈ ਕੇ ਜਾਂਦੇ ਨੇ, ਅਰਦਾਸ ਕਰਦੇ ਨੇ ਤਾਂ ਹੀ ਠੀਕ ਹੋ ਜਾਂਦੀ ਹੈ। ਜਿਸ ਤੋਂ ਬਾਅਦ ਇਹ ਖੁਦ ਹੀ ਆਖਦੀ ਹੈ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਕੋਲ ਕਰੀਬ ਇੱਕ ਸਾਲ ਤੱਕ ਹਰ ਰੋਜ਼ ਆਵਾਂਗੀ। ਤਾਂ ਇੱਕ ਸਾਲ ਦਾ ਮੱਥਾ ਟੇਕਣ ਦਾ ਕਹਿ ਕੇ ਹਰ ਰੋਜ਼ ਦਰਸ਼ਨ ਕਰਨ ਦੇ ਲਈ ਜਾਂਦੀ ਹੁੰਦੀ ਸੀ। ਸਕੂਲ ਦੇ ਵਿੱਚ ਵੀ ਇਹੀ ਕਹਿੰਦੇ ਸੀ ਕਿ ਬਸ ਅਸੀਂ ਲੋੜਵੰਦਾਂ ਦੀ ਮਦਦ ਕਰਨੀ ਹੈ, ਹੋਰ ਮੈਂ ਜ਼ਿੰਦਗੀ 'ਚ ਕੁਝ ਨਹੀਂ ਕਰਨਾ, ਕਿਉਂਕਿ ਇਹ ਸਭ ਤੋਂ ਵੱਡਾ ਕੰਮ ਹੈ। ਮਾਪਿਆਂ ਨੂੰ ਇਹੀ ਲੱਗਿਆ ਕਿ ਸਾਡੀ ਧੀ ਬੜੀ ਨੇਕ ਹੈ, ਇਹਦੇ ਚੰਗੇ ਕਰਮ ਨੇ ਅਤੇ ਜੇਕਰ ਉਹ ਗੁਰੂ ਦੇ ਲੜ ਲੱਗੀ ਹੋਈ ਹੈ ਤੇ ਲੋਕਾਂ ਦੀ ਸੇਵਾ ਕਰ ਰਹੀ ਹੈ ਤਾਂ ਅਸੀਂ ਵੀ ਉਸ ਦਾ ਇਸ ਦੇ ਵਿੱਚ ਸਾਥ ਦੇਵਾਂਗੇ। ਤਲਵੰਡੀ ਸਾਬੋ ਦੇ ਵਿੱਚ ਉਸਨੇ ਮੈਰਿਜ ਕਰਵਾ ਲਈ ਸੀ, ਪਰ ਇਸ ਦਾ ਪਤਾ ਪਰਿਵਾਰਕ ਮੈਂਬਰਾਂ ਨੂੰ ਨਹੀਂ ਸੀ। ਇੱਕ ਵਾਰੀ ਉਹ ਤਿੰਨ ਕੁ ਮਹੀਨੇ ਦਾ ਬੱਚਾ ਲੈ ਕੇ ਆਪਣੇ ਮਾਪਿਓ ਦੇ ਘਰ ਪਹੁੰਚਦੀ ਹੈ। ਉਹ ਬੱਚਾ ਬਹੁਤ ਹੀ ਕਮਜ਼ੋਰ ਹੁੰਦਾ ਹੈ। ਪਿਤਾ ਨੇ ਵੀ ਦੇਖਿਆ ਕਿ ਇਹ ਬੱਚਾ ਤਾਂ ਕਿਸ ਤਰ੍ਹਾਂ ਦੇ ਨਾਲ ਔਖੇ-ਔਖੇ ਸਾਹ ਲੈ ਰਿਹਾ ਹੈ। ਫਿਰ ਵੀ ਪਿਓ ਨੇ ਅਰਦਾਸ ਕੀਤੀ, ਉਸ ਨੂੰ ਡਾਕਟਰ ਦੇ ਕੋਲ ਲੈ ਕੇ ਗਏ, ਪਰ ਇੱਥੇ ਵੀ ਵੀਰਪਾਲ ਨੇ ਇਹ ਨਹੀਂ ਦੱਸਿਆ ਕਿ ਇਹ ਤੁਹਾਡਾ ਹੀ ਦੋਹਤਾ ਹੈ। ਪਿਤਾ ਨੂੰ ਉਹ ਕਹਿੰਦੀ ਹੈ ਕਿ ਇਹਦੇ ਮਾਪਿਓ ਮਰ ਚੁੱਕੇ ਨੇ, ਇਹ ਜਵਾਕ ਤੁਸੀਂ ਆਪਣੇ ਕੋਲ ਰੱਖੋ ਅਤੇ ਇਸ ਨੂੰ ਤੁਸੀਂ ਹੀ ਪਾਲਣਾ ਹੈ। ਪਿਓ ਨੂੰ ਵੀ ਲੱਗਿਆ ਕਿ ਚਲੋ ਜੇਕਰ ਧੀ ਇਹ ਆਖ ਰਹੀ ਹੈ ਤਾਂ ਮੈਨੂੰ ਇਹ ਚੰਗਾ ਕੰਮ ਕਰਨਾ ਚਾਹੀਦਾ ਹੈ। ਪਿੰਡ ਵਾਲਿਆਂ ਦੀ, ਲੋਕਾਂ ਦੀ, ਰਿਸ਼ਤੇਦਾਰਾਂ ਦੀ ਪਰਵਾਹ ਕੀਤੇ ਬਿਨਾਂ ਪਿਓ ਨੇ ਇਸ ਬੱਚੇ ਨੂੰ ਘਰ ਦੇ ਵਿੱਚ ਰੱਖਿਆ ਅਤੇ ਪਾਲਣਾ ਸ਼ੁਰੂ ਕੀਤਾ। ਪਿੰਡ ਵਾਲੇ ਚੰਗੀ ਤਰ੍ਹਾਂ ਜਾਣਦੇ ਸੀ ਕਿ ਜਸਬੀਰ ਸਿੰਘ ਇੱਕ ਚੰਗੇ ਇਨਸਾਨ ਨੇ ਅਤੇ ਉਹ ਲੋਕਾਂ ਦੀ ਬਿਨਾਂ ਕਿਤੋਂ ਪੈਸੇ ਲਏ ਆਪ ਹੀ ਪੈਸੇ ਇਕੱਠੇ ਕਰਕੇ ਇਹ ਲੋਕਾਂ ਦੀ ਮਦਦ ਕਰਦੇ ਹੁੰਦੇ ਸੀ। ਤਾਂ ਖੈਰ ਇੱਥੇ ਹੁਣ ਜਦੋਂ ਧੀ ਨੇ ਬੱਚੇ ਨੂੰ ਇੱਥੇ ਹੀ ਰੱਖਣ ਦੀ ਗੱਲ ਕੀਤੀ ਤਾਂ ਪਿਤਾ ਇਸ ਨੂੰ ਡਾਕਟਰ ਦੇ ਕੋਲ ਵੀ ਲੈ ਕੇ ਗਏ, ਪਰ ਡਾਕਟਰਾਂ ਨੇ ਕਿਹਾ ਕਿ ਇਸ ਬੱਚੇ ਦੇ ਵਿੱਚ ਕੁਝ ਨਹੀਂ ਬਚਿਆ, ਦਸ ਪਰਸੈਂਟ ਹੀ ਬਾਕੀ ਹੈ, ਨੱਬੇ ਪਰਸੈਂਟ ਇਹ ਖਤਮ ਹੋ ਚੁੱਕਿਆ ਹੈ। ਪਰ ਫਿਰ ਵੀ ਕਿਸੇ ਤਰ੍ਹਾਂ ਦੇ ਨਾਲ ਗੁਰੂ ਦੀਆਂ ਅਰਦਾਸਾਂ ਸੀ, ਚੰਗੀ ਕਿਸਮਤ ਸੀ ਅਤੇ ਇਹ ਬੱਚਾ ਬਚ ਗਿਆ। ਸੱਤ ਸਾਲ ਦੀ ਉਮਰ ਤੱਕ ਇਹ ਆਪਣੇ ਨਾਨਾ ਨਾਨੀ ਦੇ ਕੋਲ ਰਿਹਾ ਅਤੇ ਹੁਣ ਦੱਸਦੀ ਹੈ ਧੀ ਕਿ ਮੇਰਾ ਪਤੀ ਮੈਨੂੰ ਕੁੱਟ ਮਾਰ ਕੇ ਪੈਸੇ ਮੰਗਵਾਉਂਦਾ ਸੀ, ਜਿਸ ਕਰਕੇ ਮੈਂ ਆਪਣੇ ਘਰ ਕੁਝ ਨਹੀਂ ਦੱਸ ਪਾਈ ਅਤੇ ਨਾ ਹੀ ਉਸਨੇ ਆਪਣੇ ਵਿਆਹ ਬਾਰੇ ਘਰ ਵਿਆਹ ਬਾਰੇ ਘਰ ਦੇ ਵਿੱਚ ਕੁਝ ਦੱਸਿਆ ਹੋਇਆ ਸੀ। ਇਸ ਮਗਰੋਂ ਪਿਤਾ ਨੇ ਕਿਹਾ ਕਿ ਇਸ ਨੂੰ ਉਹ ਕਦੇ-ਕਦੇ ਲੈ ਕੇ ਜਾਂਦੀ ਸੀ, ਤਿੰਨ ਚਾਰ ਦਿਨ ਆਪਣੇ ਕੋਲ ਰੱਖਦੀ ਸੀ ਅਤੇ ਫਿਰ ਸਾਡੇ ਕੋਲ ਛੱਡ ਜਾਂਦੀ ਸੀ। ਫਿਰ ਵੀ ਮਾਂ-ਪਿਓ ਨੂੰ ਇਹ ਨਹੀਂ ਸ਼ੱਕ ਹੋਇਆ ਕਿ ਇਹ ਬੱਚਾ ਇਹਦਾ ਹੀ ਨਾ ਹੋਵੇ। ਉਹ ਤਾਂ ਕੁੜੀ ਦੇ ਕਹੇ ਅਨੁਸਾਰ ਚੱਲੇ ਗਏ, ਪਰ ਇਹ ਮਾਂ ਨੇ ਕਿੱਡਾ ਵੱਡਾ ਧੋਖਾ ਕੀਤਾ ਆਪਣੇ ਇਸ ਮਾਸੂਮ ਬੱਚੇ ਦੇ ਨਾਲ ਵੀ, ਜਿਸ ਨੂੰ ਕਿ ਮਾਰ ਦਿੱਤਾ। ਉਸ ਦਾ ਕਹਿਣਾ ਸੀ ਕਿ ਮੈਂ ਉਹਨੂੰ ਪੇਨ ਕਿਲਰ ਦੇ ਕੇ ਮਿੱਟੀ ਦੇ ਵਿੱਚ ਦਫਨਾ ਦਿੱਤਾ ਸੀ ਅਤੇ ਉਸ ਤੋਂ ਬਾਅਦ ਇਸ ਨੂੰ ਬਾਹਰ ਕੱਢ ਕੇ ਰੋਈ ਵੀ ਸੀ। ਤਾਂ ਆਪਣੇ ਨਾਨਾ ਨਾਨੀ ਦੇ ਕੋਲ ਰਹਿੰਦੇ ਇਸ ਬੱਚੇ ਨੂੰ ਇਹ ਮਾਂ ਤੀਹ ਤਰੀਕ ਨੂੰ ਲੈ ਕੇ ਜਾਂਦੀ ਹੈ, ਇਹ ਆਖ ਕੇ ਕਿ ਮੈਂ ਇਸ ਦਾ ਆਧਾਰ ਕਾਰਡ ਬਣਵਾਉਣਾ।
ਤਾਂ ਇੱਥੇ ਕੁੜੀ ਦੇ ਪਿਤਾ ਆਖਦੇ ਨੇ ਕਿ ਇਹਨੇ ਵਿਆਹ ਕਰਵਾ ਲਿਆ ਸੀ, ਸਾਨੂੰ ਪਤਾ ਤੱਕ ਨਹੀਂ ਸੀ, ਸਾਨੂੰ ਇਹਦੇ ਹਾਲਾਤਾਂ ਬਾਰੇ ਵੀ ਪਤਾ ਨਹੀਂ ਸੀ। ਪਰ ਇਹ ਕੁੜੀ ਹੁਣ ਜਦੋਂ ਫੜੀ ਗਈ ਆਪਣੇ ਬੱਚੇ ਨੂੰ ਮਾਰਨ ਤੋਂ ਬਾਅਦ, ਤਾਂ ਦੱਸਦੀ ਹੈ ਕਿ ਘਰ ਦੇ ਵਿੱਚ ਖਾਣ ਜੋਗੀ ਰੋਟੀ ਤੱਕ ਨਹੀਂ ਸੀ, ਨਾ ਹੀ ਘਰ ਦੇ ਵਿੱਚ ਲਾਈਟ ਹੁੰਦੀ ਸੀ, ਨਾ ਹੀ ਖਾਣ ਪੀਣ ਦੇ ਲਈ ਕੁਝ ਸੀ ਅਤੇ ਮੇਰੀ ਜ਼ਿੰਦਗੀ ਨਰਕ ਤੋਂ ਵੀ ਬੱਤਰ ਹੁੰਦੀ ਜਾ ਰਹੀ ਸੀ ਅਤੇ ਮੇਰਾ ਬੱਚਾ ਵੀ ਇਹੋ ਜਿਹੀ ਹੀ ਜ਼ਿੰਦਗੀ ਜੀ ਰਿਹਾ ਸੀ, ਰੋ ਰਿਹਾ ਸੀ, ਮੇਰੀਆਂ ਅੱਖਾਂ ਦੇ ਸਾਹਮਣੇ ਤੜਫ ਰਿਹਾ ਸੀ, ਬੁਖਾਰ ਚੜ੍ਹ ਗਿਆ ਸੀ ਉਸਨੂੰ, ਬਿਮਾਰ ਸੀ ਉਹ ਅਤੇ ਮੈਂ ਹੋਰ ਕੁਝ ਨਹੀਂ ਕਰ ਸਕਦੀ ਸੀ। ਜਿਸ ਦੇ ਚਲਦੇ ਹੋਏ ਉਸਨੇ ਆਪਣੇ ਬੱਚੇ ਨੂੰ ਚੱਕਿਆ ਅਤੇ ਉਸ ਤੋਂ ਬਾਅਦ ਪੇਨ ਕਿਲਰ ਦੇ ਕੇ ਮਿੱਟੀ ਦੇ ਵਿੱਚ ਦੱਬ ਦਿੱਤਾ। ਫਿਰ ਇਸ ਬੱਚੇ ਨੂੰ ਦੱਬੇ ਹੋਏ ਨੂੰ ਬਾਹਰ ਕੱਢਿਆ ਗਿਆ। ਮਾਂ ਇਹੀ ਆਖ ਰਹੀ ਹੈ ਕਿ ਮੈਨੂੰ ਸ਼ਾਇਦ ਰੋਣਾ ਆ ਰਿਹਾ ਸੀ, ਤਰਸ ਆ ਰਿਹਾ ਸੀ। ਫਿਰ ਇਹਦੇ ਕੱਪੜੇ ਬਦਲੇ, ਜਦੋਂ ਦੇਖਿਆ ਕਿ ਇੱਥੇ ਤਾਂ ਇਸ ਨੂੰ ਕੀੜੇ ਮਕੌੜੇ ਹੀ ਖਾ ਜਾਣਗੇ, ਇਸ ਕਰਕੇ ਉਸਨੇ ਇਸ ਨੂੰ ਚੱਕਣ ਤੋਂ ਬਾਅਦ ਬੱਸ ਸਟੈਂਡ ਤੇ ਲੈ ਕੇ ਗਈ। ਉਹ ਮਾਨਸਾ ਦੀ ਬੱਸ ਦੇ ਵਿੱਚ ਉਹ ਬੈਠ ਗਈ, ਉੱਥੇ ਜਾ ਕੇ ਬੱਸ ਸਟੈਂਡ ਤੇ ਛੱਡ ਦਿੱਤਾ, ਇਹ ਸੋਚਦੇ ਹੋਏ ਕਿ ਕੋਈ ਇਸ ਨੂੰ ਭਲਾ ਮਾਨਸ ਬੰਦਾ ਚੱਕ ਲਵੇਗਾ ਤੇ ਇਸ ਦਾ ਅੰਤਿਮ ਸੰਸਕਾਰ ਕਰ ਦੇਵੇਗਾ। ਇਸ ਮਗਰੋਂ ਇਹ ਕੁੜੀ, ਜਿਸ ਤਰ੍ਹਾਂ ਕਿ ਪਰਿਵਾਰਕ ਮੈਂਬਰ ਆਖ ਰਹੇ ਨੇ ਕਿ ਇਹ ਆਪੇ ਥਾਣੇ ਦੇ ਵਿੱਚ ਗਈ ਅਤੇ ਜਾ ਕੇ ਆਖਦੀ ਹੈ ਕਿ ਮੈਂ ਬੱਚੇ ਨੂੰ ਮਾਰ ਦਿੱਤਾ। ਹਾਲਾਂਕਿ ਪੁਲਿਸ ਨੂੰ ਉਸ ਸਮੇਂ ਵੀ ਯਕੀਨ ਨਹੀਂ ਹੋਇਆ ਸੀ ਕਿ ਕੋਈ ਔਰਤ ਇੰਜ ਕਰ ਸਕਦੀ ਹੈ। ਉਹਨਾਂ ਨੇ ਹੀ ਸੋਚਿਆ ਕਿ ਕੋਈ ਇਹ ਪਾਗਲ ਹੋਣੀ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੋਣੀ ਹੈ। ਪਰ ਜਦੋਂ ਉਹ ਆਪਣੇ ਘਰ ਲੈ ਕੇ ਗਈ, ਸਾਰੇ ਕੈਮਰੇ ਚੈੱਕ ਕਰਵਾਏ, ਉਹਨਾਂ ਦੇ ਵਿੱਚ ਪਤਾ ਲੱਗਿਆ ਕਿ ਇਸ ਇਕੱਲੀ ਔਰਤ ਨੇ, ਇਸ ਦੇ ਵਿੱਚ ਉਸ ਦਾ ਸਾਥ ਕਿਸੇ ਦੇ ਵੱਲੋਂ ਨਹੀਂ ਦਿੱਤਾ ਗਿਆ, ਇਸ ਇਕੱਲੀ ਔਰਤ ਨੇ ਹੀ ਆਪਣੇ ਬੱਚੇ ਦੀ ਜਾਨ ਲਈ ਹੈ। ਹੁਣ ਪਛਤਾ ਰਹੀ ਹੈ ਤੇ ਆਪਣੇ ਪਿਓ ਸਾਹਮਣੇ ਆਖਦੀ ਹੈ ਕਿ ਮੈਨੂੰ ਫਾਂਸੀ ਹੋ ਜਾਵੇ ਕਿਉਂਕਿ ਮੈਂ ਆਪਣੇ ਹੱਥੀਂ ਆਪਣਾ ਸਭ ਕੁਝ ਖਤਮ ਕਰ ਲਿਆ। ਇਸ ਮਾਸੂਮ ਬੱਚੇ ਦੀ ਕਹਾਣੀ ਤੁਸੀਂ ਸੁਣੀ ਹੈ। ਛੇ ਤੋਂ ਸੱਤ ਸਾਲ ਦਾ ਇਹ ਬੱਚਾ ਜੋ ਕਿ ਆਪਣੀ ਉਸ ਮਾਂ ਦੇ ਕੋਲ ਰਿਹਾ ਤਿੰਨ ਮਹੀਨੇ ਜਦੋਂ ਇਹਨੇ ਜਨਮ ਲਿਆ, ਬਾਅਦ ਦੇ ਵਿੱਚ ਨਾਨਾ ਨਾਨੀ ਦੇ ਕੋਲ, ਪਰ ਇਹਨੂੰ ਨਹੀਂ ਪਤਾ ਸੀ ਕਿ ਇਹ ਮੇਰੇ ਨਾਨਾ ਨਾਨੀ ਨੇ। ਇਸ ਮਗਰੋਂ ਆਧਾਰ ਕਾਰਡ ਬਣਾਉਣ ਦੇ ਬਹਾਨੇ ਇਸ ਦੀ ਮਾਂ ਇਸ ਨੂੰ ਆਪਣੇ ਨਾਨਕੇ ਘਰੋਂ ਲੈ ਕੇ ਜਾਂਦੀ ਹੈ ਅਤੇ ਜਾ ਕੇ ਇਸ ਨੂੰ ਕਿਸ ਤਰ੍ਹਾਂ ਬੇਰਹਿਮੀ ਦੇ ਨਾਲ ਮਾਰਦੀ ਹੈ, ਤੁਸੀਂ ਸੁਣ ਚੁੱਕੇ ਹੋ। ਅਤੇ ਬਾਅਦ ਦੇ ਵਿੱਚ ਪੁਲਿਸ ਦੇ ਕੋਲ ਜਾ ਕੇ ਉਹ ਇਸ ਸਮੇਂ ਪਛਤਾ ਰਹੀ ਹੈ ਕਿ ਮੈਂ ਇਹ ਆਪਣੇ ਹੱਥੀਂ ਕੀ ਕਰ ਦਿੱਤਾ। ਇਹ ਔਰਤ ਵੀ ਜੇਲ੍ਹ ਦੇ ਵਿੱਚ ਹੈ, ਇਸ ਦਾ ਪਤੀ ਵੀ ਜੇਲ੍ਹ ਦੇ ਵਿੱਚ ਸੀ। ਇਸ ਨੇ ਦੱਸਿਆ ਕਿ ਇਸੇ ਕਰਕੇ ਘਰ ਦੇ ਹਾਲਾਤ ਖਰਾਬ ਹੁੰਦੇ ਗਏ। ਇਹਦੇ ਸਹੁਰੇ ਪਰਿਵਾਰ ਵਾਲੇ ਇਹਨੂੰ ਪੁੱਛਦੇ ਨਹੀਂ ਸੀ। ਇਹਦਾ ਕਹਿਣਾ ਸੀ ਕਿ ਮੇਰੇ ਬੱਚੇ ਦੀਆਂ ਭੂਆ ਗੁਆਂਢ ਤੱਕ ਆਉਂਦੀਆਂ ਸੀ ਪਰ ਸਾਡੇ ਘਰ ਨਹੀਂ ਆਉਂਦੀਆਂ ਸੀ। ਇਹੋ ਜਿਹੇ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਕਿ ਸਹੁਰੇ ਪਰਿਵਾਰ ਵਾਲੇ ਸਾਡੇ ਨਾਲ ਚੰਗੀ ਤਰ੍ਹਾਂ ਬਣਾ ਕੇ ਨਹੀਂ ਰੱਖਦੇ, ਜਿਸ ਦੇ ਚਲਦੇ ਹੋਏ ਹਾਲਾਤ ਖਰਾਬ ਹੁੰਦੇ ਗਏ ਅਤੇ ਮਜਬੂਰਨ ਇੱਕ ਮਾਂ ਨੇ ਆਪਣੇ ਬੱਚੇ ਨੂੰ ਮਾਰਿਆ। ਪਰ ਸੱਚਾਈ ਇਹੀ ਹੈ ਕਿ ਇਸ ਮਾਂ ਨੇ ਪੂਰੀ ਪਲੈਨਿੰਗ ਦੇ ਨਾਲ ਆਪਣੇ ਬੱਚੇ ਨੂੰ ਖਤਮ ਕੀਤਾ ਅਤੇ ਉਸ ਤੋਂ ਬਾਅਦ ਇਸ ਦੀ ਮ੍ਰਿਤਕ ਦੇਹ ਨੂੰ ਬੱਸ ਸਟੈਂਡ ਤੇ ਰੱਖ ਕੇ ਭੱਜ ਰਹੀ ਸੀ ਅਤੇ ਬਾਅਦ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਹੀ ਸਾਰੀ ਕਹਾਣੀ ਸਾਹਮਣੇ ਆਈ। ਪਰ ਜਿਵੇਂ ਕਿ ਕੁੜੀ ਦੇ ਪਿਤਾ ਦੱਸਦੇ ਨੇ ਕਿ ਇਹ ਖੁਦ ਥਾਣੇ ਗਈ ਸੀ ਅਤੇ ਇਹਨੇ ਜਾ ਕੇ ਹੀ ਕਿਹਾ ਸੀ ਕਿ ਮੈਂ ਆਪਣੇ ਬੱਚੇ ਨੂੰ ਮਾਰ ਦਿੱਤਾ ਹੈ।